ਔਰ ਬੇਟੇ ਨਾਲ ਕੰਮ ਕਰਕੇ ਤਾਂ ਵੱਖਰਾ ਹੀ ਸਵਾਦ ਹੁੰਦਾ ਆ। ਅਸੀਂ ਇੱਕ ਜੱਟ ਪਰਿਵਾਰ ਤੋਂ ਆ, ਜਿਸ ਤਰ੍ਹਾਂ ਵਪਾਰੀ ਹੁੰਦੇ ਆ, ਉਹ ਤਾਂ ਆਪਣੇ ਬੱਚੇ ਨੂੰ ਗੱਦੀ 'ਤੇ ਬਿਠਾ ਲੈਂਦੇ ਆ ਵੀ ਸਾਡੇ ਤੋਂ ਬਾਅਦ ਉਹ ਸਾਂਭੂਗਾ, ਅਤੇ ਮੈਂ ਤਾਂ ਆਪਣੇ ਨਾਲ ਹੀ ਲੈ ਆ ਵੀ ਆ ਜਾ ਯਾਰ, ਇਕੱਠੇ ਹੀ ਚੱਲਦੇ ਆ।
ਕਿ ਅਸੀਂ ਮੈਂ ਪਹਿਲੀ ਵਾਰ ਸੁਣਿਆ ਕਿ ਯੂ ਪੀ ਐਸ ਸੀ ਦੀ ਤਿਆਰੀ ਕਰਨ ਦੇ ਬਾਵਜੂਦ ਕੋਈ ਐਕਟਿੰਗ ਲਾਈਨ ਵਿੱਚ ਵੀ ਹੈਗਾ, ਮਤਲਬ ਬੜਾ ਟਫ ਹੋ ਜਾਂਦਾ ਹੈ।
ਟ੍ਰੈਂਡ ਬੜਾ ਚੱਲਦਾ ਕਿ ਲੋਕ ਬਾਹਰੋਂ ਕਾਲ ਕਰਨਗੇ ਅਤੇ ਪੁੱਛਣਗੇ ਤੁਸੀਂ ਗੈਸ ਕਰੋ ਅਸੀਂ ਕੌਣ ਬੋਲਦੇ ਹਾਂ, ਅਤੇ ਮੈਨੂੰ ਵੀ ਇੱਕ ਦੋ ਵਾਰੀ ਇੱਦਾਂ ਕਾਲ ਆਈ ਆ। ਉਹ ਚਲੋ ਮੈਂ ਪਹਿਲਾਂ ਹੀ ਅਵੇਅਰ ਸੀਗਾ ਅਤੇ ਉਹ ਆਪੇ ਫੋਨ ਕੱਟ ਗਿਆ।
ਇਹ ਫਿਲਮ ਦੇ ਵਿੱਚ ਮੈਨੂੰ ਚੂਨਾ ਲਾ ਕੇ ਗਿਆ ਹੋਇਆ ਆ।
ਮੈਂ ਪਹਿਲਾਂ ਤਾਂ ਦਰਸ਼ਕਾਂ ਨੂੰ ਇਹ ਦੱਸਣਾ ਚਾਹੂੰਗੀ ਕਿ ਪਿਓ-ਪੁੱਤ ਦੀ ਜੋੜੀ ਆਈ ਹੈ। ਸੋ ਪਹਿਲਾਂ ਤਾਂ ਪ੍ਰੋਡਿਊਸਰ ਵੀ ਹੈਗੇ, ਪ੍ਰੋਡਿਊਸਰ ਸਾਹਿਬ ਤੋਂ ਪੁੱਛਣਾ ਚਾਹੂੰਗੀ ਕਿ ਕਿਵੇਂ ਦਾ ਐਕਸਪੀਰੀਅੰਸ ਰਿਹਾ, ਐਂਡ ਬੜਾ ਨਾ ਥੋੜ੍ਹਾ ਜਿਹਾ ਇੱਕ ਹਟਕੇ ਚੀਜ਼ ਹੁੰਦੀ ਜਦੋਂ ਤੁਸੀਂ ਆਪਣੇ ਸਨ ਦੇ ਨਾਲ ਸਕਰੀਨ ਸ਼ੇਅਰ ਕਰਦੇ ਹੋ, ਸੋ ਕਿਵੇਂ ਦਾ ਐਕਸਪੀਰੀਅੰਸ ਰਿਹਾ?
ਬਹੁਤ ਸਪੋਰਟਿੰਗ ਸਾਰਾ ਕਰਿਊ ਸੀ ਸਾਡਾ, ਸਾਰੀ ਟੀਮ, ਔਰ ਇੰਨਾ ਵਧੀਆ ਇੰਜੋਏਬਲ ਲੱਗਿਆ ਕਿ ਸ਼ੂਟ ਨਹੀਂ ਲੱਗ ਰਿਹਾ ਸੀ ਕਿ ਅਸੀਂ ਇੱਕ ਆਪਣੇ ਪਰਿਵਾਰ ਦੇ ਵਿੱਚ ਹੀ ਬੈਠੇ ਹੋਏ ਹਾਂ। ਦੀਦਾਰ ਭਾਜੀ ਦੇ ਨਾਲ ਸਾਡੇ ਡਾਇਰੈਕਟਰ ਵੀ ਗਿੱਲ, ਬਾਕੀ ਜਿੰਨੀ ਇੰਟਾਇਰ ਟੀਮ ਆ, ਸਾਰਿਆਂ ਨੇ ਇੱਕ ਪਰਿਵਾਰਕ ਮਾਹੌਲ ਦਿੱਤਾ ਔਰ ਬਹੁਤ ਇੰਜੋਏਬਲ ਸ਼ੂਟ ਸੀਗਾ। ਔਰ ਬੇਟੇ ਨਾਲ ਕੰਮ ਕਰਕੇ ਤਾਂ ਵੱਖਰਾ ਹੀ ਸਵਾਦ ਹੁੰਦਾ ਆ। ਅਸੀਂ ਇੱਕ ਜੱਟ ਪਰਿਵਾਰ ਤੋਂ ਆ, ਜਿਸ ਤਰ੍ਹਾਂ ਵਪਾਰੀ ਹੁੰਦੇ ਆ, ਉਹ ਤਾਂ ਆਪਣੇ ਬੱਚੇ ਨੂੰ ਗੱਦੀ 'ਤੇ ਬਿਠਾ ਲੈਂਦੇ ਆ ਵੀ ਸਾਡੇ ਤੋਂ ਬਾਅਦ ਉਹ ਸਾਂਭੂਗਾ, ਅਤੇ ਮੈਂ ਤਾਂ ਆਪਣੇ ਨਾਲ ਹੀ ਲੈ ਆ ਵੀ ਆ ਜਾ ਯਾਰ, ਇਕੱਠੇ ਹੀ ਚੱਲਦੇ ਹਾਂ।
ਤੁਸੀਂ ਯੂ ਪੀ ਐਸ ਸੀ ਦੀ ਵੀ ਤਿਆਰੀ ਕਰ ਰਹੇ ਹੋ, so it is very tough ਕਿ ਅਸੀਂ ਮੈਂ ਪਹਿਲੀ ਵਾਰ ਸੁਣਿਆ ਕਿ ਯੂ ਪੀ ਐਸ ਸੀ ਦੀ ਤਿਆਰੀ ਕਰਨ ਦੇ ਬਾਵਜੂਦ ਕੋਈ ਐਕਟਿੰਗ ਲਾਈਨ ਵਿੱਚ ਵੀ ਹੈਗਾ, ਮਤਲਬ ਬੜਾ ਟਫ ਹੋ ਜਾਂਦਾ ਹੈ। ਸੋ ਉਹ ਮਾਈਂਡਸੈਟ ਕਿਵੇਂ ਬਣਿਆ ਇੱਧਰ ਆਉਣ ਦਾ?
ਮੈਮ ਟਫ ਤਾਂ ਮੈਮ ਚਲੋ ਹਰ ਚੀਜ਼ ਹੀ ਆ ਹੁਣ, ਪਰ ਆਪਾਂ ਕਰਦੇ ਹਾਂ। ਮੈਮ ਮਾਈਂਡਸੈਟ ਇੱਦਾਂ ਬਣਾਇਆ ਕਿ ਮੈਮ ਮੈਂ ਉਹਦੇ ਵਿੱਚ ਵੀ ਦੇਖਿਆ ਕਿ ਉਹ ਚੀਜ਼ ਮੈਨੂੰ ਅੱਗੇ ਆ ਕੇ ਹੈਲਪ ਕਰੇਗੀ, ਕਿ ਜੇ ਮੈਂ ਇਸ ਲਾਈਨ 'ਚ ਆਉਂਦਾ ਤਾਂ ਉਹ ਮੇਰੇ ਕੋਨਫੀਡੈਂਸ ਬਿਲਡ ਹੋਏਗਾ, ਅਤੇ ਕੱਲ੍ਹ ਨੂੰ ਜਦੋਂ ਮੇਰਾ ਇੰਟਰਵਿਊ ਰਾਊਂਡ ਹੋਏਗਾ ਉੱਥੇ, ਜੇ ਮੈਂ ਉੱਥੇ ਤੱਕ ਪਹੁੰਚਦਾ ਫੋਰਚੂਨੇਟਲੀ, ਤਾਂ ਮੈਨੂੰ ਉੱਥੇ ਉਹ ਚੀਜ਼ ਹੈਲਪ ਕਰੇਗੀ। ਨਾਲ ਮੇਰਾ ਜੋ ਡੈਫ ਹੋਏਗਾ ਉਹਦੇ ਵਿੱਚ ਵੀ ਉਹ ਦੇਖਣਗੇ ਅਤੇ ਮਤਲਬ ਉਹਨਾਂ ਨੂੰ ਥੋੜ੍ਹਾ ਮਤਲਬ ਇੰਟਰਸਟਿੰਗ ਲੱਗੇਗੀ ਉਹ ਚੀਜ਼।
ਪੋਸਟਰ ਦੀ ਗੱਲ ਕਰਾਂ ਤਾਂ ਦੋ ਕੁੜੀਆਂ ਨੇ ਫੜਿਆ ਹੋਇਆ ਤੁਹਾਨੂੰ, <laughs> ਸੋ ਰੀਅਲ ਲਾਈਫ ਤੇ ਰੀਅਲ ਲਾਈਫ ਵਿੱਚ ਕਿੰਨਾ ਕੁ ਡਿਫਰੈਂਸ ਹੈ?
ਮੈਮ ਬਹੁਤ ਜ਼ਿਆਦਾ ਡਿਫਰੈਂਸ, ਕਿਉਂਕਿ ਮੈਂ ਰੀਅਲ ਵਿੱਚ ਤਾਂ ਕਦੀ ਇੱਦਾਂ ਦਾ ਦੋ ਜਣਾ ਕਦੀ ਫੜਿਆ ਨਹੀਂ, ਅਤੇ ਮੈਮ ਜਿੱਦਾਂ ਬਾਕੀ ਜਿੱਦਾਂ ਫਿਲਮ 'ਚ ਬਾਕੀਆਂ ਨੂੰ ਪਾਗਲ ਬਣਾਉਂਦਾ, ਉੱਦਾਂ ਉਹਨਾਂ ਦੋ ਕੁੜੀਆਂ ਨੂੰ ਵੀ ਬਣਾਇਆ ਵਾ, ਇਸੇ ਕਰਕੇ ਉਹਨਾਂ ਨੇ ਫੜਿਆ ਹੋਇਆ।
ਆਪਣੇ ਕੈਰੈਕਟਰ ਬਾਰੇ ਤੁਸੀਂ ਬੀਮੇ ਵਾਲੇ ਦਾ ਰੋਲ ਪਲੇ ਕਰ ਰਹੇ ਹੋ, ਸੋ ਕਦੇ ਤੁਹਾਡੇ ਨਾਲ ਕਦੇ ਐਕਸਪੀਰੀਅੰਸ ਹੋਇਆ ਇੱਦਾਂ ਦਾ ਕਿ ਕਿਸੇ ਨੇ ਤੁਸੀਂ ਫਰਾਡ ਨੂੰ ਫੜ ਲਿਆ ਹੋਵੇ ਜਾਂ ਕਨਫਰੰਟ ਕਰਾਇਆ ਹੋਇਆ ਕਿ ਭਾਈ ਮੈਨੂੰ ਪਤਾ ਤੂੰ ਇੱਦਾਂ ਇੱਦਾਂ ਬੋਲ ਰਿਹਾ ਤੇ ਅੱਜ ਤੋਂ ਬਾਅਦ ਫੋਨ ਨਾ ਕਰੀ, ਇੱਦਾਂ ਕੁਛ?
ਮੈਮ ਇੱਦਾਂ ਕਾਲ ਦੇ ਉੱਤੇ ਇੱਕ ਦੋ ਵਾਰ ਹੋਇਆ ਹੁਣ, ਕਿਉਂਕਿ ਅੱਜ ਕੱਲ੍ਹ ਇੱਕ ਟ੍ਰੈਂਡ ਬੜਾ ਚੱਲਦਾ ਕਿ ਲੋਕ ਬਾਹਰੋਂ ਕਾਲ ਕਰਨਗੇ ਅਤੇ ਪੁੱਛਣਗੇ ਤੁਸੀਂ ਗੈਸ ਕਰੋ ਅਸੀਂ ਕੌਣ ਬੋਲਦੇ ਹਾਂ, ਅਤੇ ਮੈਨੂੰ ਵੀ ਇੱਕ ਦੋ ਵਾਰੀ ਇੱਦਾਂ ਕਾਲ ਆਈ ਆ। ਉਹ ਚਲੋ ਮੈਂ ਪਹਿਲਾਂ ਹੀ ਅਵੇਅਰ ਸੀਗਾ ਅਤੇ ਉਹ ਆਪੇ ਫੋਨ ਕੱਟ ਗਿਆ।
ਜਿਵੇਂ ਮੈਂ ਇਹਨਾਂ ਨੂੰ ਵੀ ਪੁੱਛ ਰਹੀ ਸੀ ਕਿ ਤੁਹਾਨੂੰ ਦੋ ਕੁੜੀਆਂ ਨੇ ਤਾਂ ਫੜਿਆ ਹੋਇਆ ਬਟ ਤੁਸੀਂ ਵੀ ਫੜਿਆ ਹੋਇਆ ਵੀ ਬੰਦੂਕ ਦੇ ਨਾਲ, ਸੋ ਤੁਹਾਡਾ ਰੋਲ ਕਿਵੇਂ ਦਾ ਹੈ ਫਿਲਮ ਦੇ ਵਿੱਚ ਤੇ ਤੁਸੀਂ ਲਾਈਕ ਆਪੋਜ਼ਿਟ ਇਹਨਾਂ ਦੇ ਅਗੇਂਸਟ ਹੋ ਜਾਂ ਇਹਨਾਂ ਦੇ ਨਾਲ ਹੋ?
ਮੈਮ ਜਿਸ ਤਰ੍ਹਾਂ ਹੁਣ ਇਹ ਫਰੋਡਸ ਦੀ ਗੱਲ ਚੱਲ ਰਹੀ ਹੈ ਨਾ, ਮੈਨੂੰ ਵੀ ਬੜੀ ਵਾਰੀਆਂ ਕਾਲਸ ਆਈਆਂ ਸੀਗੀਆਂ, ਪਰ ਮੈਂ ਕਦੀ ਫਸਿਆ ਨਹੀਂ। ਇਹ ਫਿਲਮ ਦੇ ਵਿੱਚ ਮੈਨੂੰ ਚੂਨਾ ਲਾ ਕੇ ਗਿਆ ਹੋਇਆ ਆ, ਅਤੇ ਇਹ ਫਿਰ ਅਸੀਂ ਇਹਨੂੰ ਚੱਕ ਲੈਂਦੇ ਹਾਂ, ਇਹਦਾ ਇੰਸ਼ੋਰੈਂਸ ਕਰਾ ਕੇ ਅਸੀਂ ਇਹ ਤੋਂ ਪੈਸੇ ਪੂਰੇ ਕਰਨ ਨੂੰ ਫਿਰਦੇ ਹਾਂ। ਉਹ ਫਿਰ ਉਹ ਕਾਮਿਕ ਵੇ ਆ ਕਿ ਇਹਨੂੰ ਮਾਰਨ ਜਾਈਦਾ ਆ, ਇਹ ਬਚ ਜਾਂਦਾ ਆ। ਤਾਂ ਲੋਕਾਂ ਨੂੰ ਬਹੁਤ ਪਸੰਦ ਆ ਰਹੀ ਹੈ ਇਹ ਚੀਜ਼, ਅਤੇ ਹੋਪ ਆ ਕਿ ਲੋਕੀ ਪਸੰਦ ਕਰਨਗੇ ਇਸ ਚੀਜ਼ ਨੂੰ ਜੀ।